ਹਾਲੀ ਸਰ ਕੀ ਹੈ ਜੀ ਪੂਰਾ ਮਾਮਲਾ ਜੀ ਇਹ ਜੀ ਸੀਪੀ ਸਾਹਿਬ ਦੀ ਰਹਿਨੁਮਾਈ ਹੈ ਤੇ ਜਿੱਦਾਂ ਟ੍ਰੈਫਿਕ ਪੁਲਿਸ ਜਲੰਧਰ ਨੇ ਇੱਕ ਵੱਡੀ ਅਚੀਵਮੈਂਟ ਹਾਸਲ ਕੀਤੀ ਹੈ 1 ਜਨਵਰੀ ਤੋਂ ਲੈ ਕੇ ਹੁਣ ਤੱਕ ਲਗਾਤਾਰ ਜਿਹੜੀਆਂ 17 ਨੋਟ ਆਰਡੈਂਸ ਜ਼ੋਨ ਬਣਾਈਆਂ ਸੀ ਜਿਹਦੇ ਵਿੱਚ ਕਿ ਨਜਾਇਜ਼ ਕਬਜ਼ੇ ਰੇੜੀਆਂ ਵਾਲਿਆਂ ਵੱਲੋਂ ਤੇ ਫੜੀਆਂ ਵਾਲਿਆਂ ਵੱਲੋਂ ਕੀਤੇ ਹੋਏ ਸੀ ਜਾਂ ਕਿਤੇ ਗਲਤ ਪਾਰਕਿੰਗ ਹੁੰਦੀ ਸੀ ਉਸਦੇ ਵਿੱਚ ਵੱਡਾ ਐਕਸ਼ਨ ਲਿਆ ਗਿਆ ਸੀ ਔਰ ਨੋ 17 ਨੋਟ ਆਰਡੈਂਸ ਜ਼ੋਨ ਦੇ ਵਿੱਚੋਂ ਅਸੀਂ ਜੜੀਆਂ ਵੀ ਨਜਾਇਜ਼ ਕਬਜ਼ੇ ਸਿਗੇ ਉਹ ਹਟਾਈ ਸਿਗੇ ਔਰ ਇਸ ਸੰਬੰਧੀ ਅਸੀਂ 528 ਨੋਟਿਸ ਲੋਕਾਂ ਨੂੰ ਆਲਰੇਡੀ ਜਾਰੀ ਕਰ ਚੁੱਕੇ ਆ ਜਿਨ੍ਹਾਂ ਨੇ ਕੰਪਲਾਈਅੰਸ ਨਹੀਂ ਕੀਤੀ ਸੀ ਉਹਨਾਂ ਦੇ ਖਿਲਾਫ ਕਰੀਬ 13 ਮੁਕਦਮੇ ਦਰਜ ਕਰ ਚੁੱਕੇ ਆ ਜਿਨ੍ਹਾਂ ਵਿੱਚੋਂ 12 ਅਦਾਲਤ ਵਿੱਚ ਜੇਅ ਸਮਾਇਤ ਨੇ ਔਰ ਇੱਕ ਮੁਕਦਮਾ ਅਜੇ ਅੰਡਰ ਇਨਵੈਸਟੀਗੇਸ਼ਨ ਹੈ ਇਸ 1 ਜਨਵਰੀ ਤੋਂ ਲੈ ਕੇ ਹੁਣ ਤੱਕ ਅਸੀਂ ਕੁੱਲ 29214 ਚਲਾਨ ਕੀਤੇ ਆ ਜਿਦੇ ਵਿੱਚ ਅ 2 ਕਰੋੜ 44 ਲੱਖ 60 ਹਜ਼ਾਰ ਰੁਪਏ ਦੇ ਕਰੀਬ ਜੁਰਮਾਨਾ ਕੀਤਾ ਲੋਕਾਂ ਨੂੰ ਔਰ ਅਜੇ ਵੀ ਜਿਹੜੀ ਸਾਡੀ 9 ਟੋਲਰੈਂਸ ਜ਼ੋਨ ਹੈ ਉਹ ਹੁਣ ਅਸੀਂ ਇੱਥੇ ਫਰਦਰ ਰੋਡਸ ਵਧਾ ਰਹੇ ਹਾਂ ਉਹਦੇ ਵਿੱਚ ਕਾਰਵਾਈ ਕਰ ਰਹੇ ਹਾਂ बार-बार ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਜਿਨ੍ਹਾਂ ਨੂੰ ਨੋਟਿਸ ਮਿਲਿਆ ਉਹ ਦੁਬਾਰਾ ਉੱਥੇ ਆਪਣਾ ਕੋਈ ਵੀ ਨਜਾਇਜ਼ ਕਬਜ਼ਾ ਨਾ ਕਰਨ ਨਾ ਕੋਈ ਰੋਂਗ ਪਾਰਕਿੰਗ ਕਰਨ ਦੀ ਕੋਸ਼ਿਸ਼ ਕਰਨ ਨਹੀਂ ਕਿ ਉਹਨਾਂ ਦੇ ਖਿਲਾਫ ਜਿਹੜੀ ਹੈ ਉਹ ਸਖਤ ਕਾਰਵਾਈ ਕੀਤੀ ਜਾਏਗੀ ਔਰ ਫਿਰ ਇਸ ਦਾ ਉਹਨਾਂ ਨੂੰ ਮਰਜਾਣਾ ਭੁਗਤਣਾ ਪਵੇਗਾ